ਸੋ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ, ਠੀਕ ਠਾਕ? ਸੋ ਤੁਹਾਨੂੰ ਮੈਂ ਜਿਹੜੀ ਗਰਾਊਂਡ ਦਿਖਾਈ ਹੈ, ਇਸ ਟਾਈਮ ਤਾਂ ਲੱਗ ਰਹੀ ਤੁਹਾਨੂੰ ਖਾਲੀ, ਪਰ ਬਾਰਾਂ ਤਰੀਕ ਨੂੰ ਇੱਥੇ ਬਹੁਤ ਵੱਡਾ ਇੱਕ ਛਿੰਝ ਮਹੀਨਾ ਛਿੰਝ ਮੇਲਾ ਲੱਗਣ ਜਾ ਰਿਹਾ ਜੀ, ਜਿਹੜੇ ਸਾਡੇ ਵੱਡੇ ਵੀਰ ਗੌਰਵ ਨਾਗਰਾਜ ਜੀ ਦੇ ਤੇ ਉਹਨਾਂ ਦੀ ਪੂਰੀ ਟੀਮ ਦੇ ਰਹਿਨੁਮਾਈ ਹੇਠ ਚੱਲਣਾ ਜੀ। ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ ਇਹ ਕਰਵਾਇਆ ਜਾਣਾ ਜੀ, ਤੇ ਸਾਡੀ ਵੀ ਟੀਮ ਸਾਰੀ ਨਾਲ ਉਹਨਾਂ ਦੇ ਨਾਲ ਹੀ ਹੈ ਜੀ। ਤੇ ਬਹੁਤ ਵਧੀਆ ਉਪਰਾਲਾ ਵੀਰ ਜੀ ਦਾ। ਤੇ ਇਹ ਜਿਹੜੀ ਗਰਾਊਂਡ ਮੇਰੇ ਪਿੱਛੇ ਦੇਖ ਰਹੇ ਹੈ, ਇਹ ਬਾਰਾਂ ਤਰੀਕ ਨੂੰ ਇਹੀ ਗਰਾਊਂਡ ਪੂਰੀ ਖਚਾ ਖਚ ਭਰੀ ਹੋਣੀ ਹੈ ਜੀ, ਪੂਰੀ ਖਚਾ ਖਚ। ਸੋ ਮੈਂ ਅੱਜ ਗਰਾਊਂਡ 'ਚ ਆਇਆ ਸੀ, ਚਲੋ ਮੈਂ ਸੋਚਿਆ ਆਪਣੇ ਦਰਸ਼ਕਾਂ ਨਾਲ ਜੁੜਿਆ ਜਾਵੇ, ਨਾਲੇ ਜਾਣਕਾਰੀ ਦਿੱਤੀ ਜਾਵੇ ਕਿ ਬਾਰਾਂ ਤਰੀਕ ਨੂੰ, ਆਹ ਤੁਹਾਨੂੰ ਮੈਂ ਦਿਖਾਉਣਾ, ਇਹ ਸਾਡੇ ਵੀਰ ਜੀ ਵੱਲੋਂ ਬੋਰਡ ਲਗਾਇਆ ਗਿਆ ਹੈ, ਬਾਰਾਂ ਅਕਤੂਬਰ ਨੂੰ, ਬਾਰਾਂ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਦੋ ਵਜੇ। ਤੇ ਸਾਡੇ ਵੀਰਾਂ ਦੀਆਂ ਸਾਰਿਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਜੀ, ਜਿਨ੍ਹਾਂ ਵੱਲੋਂ ਉਪਰਾਲਾ ਜੀ। ਬਾਕੀ ਪੂਰੇ ਸ਼ਹਿਰ ਦਾ ਸਹਿਯੋਗ ਨਾਲ ਹੈ ਜੀ। ਤੇ ਸਾਰੇ ਹੁੰਮ ਹੁਮਾ ਕੇ ਪਹੁੰਚੋ ਜੀ ਤੇ ਕੁਸ਼ਤੀਆਂ ਦਾ ਆਨੰਦ ਮਾਣੋ ਤੇ ਰੌਣਕ ਵਧਾਓ ਜੀ। ਸੋ ਇੰਨਾ ਕਹਿਣ ਲਈ ਤੁਹਾਡੇ ਨਾਲ ਜੁੜਿਆ ਸੀਗਾ। ਸੋ ਮਿਲਾਂਗੇ ਦੁਬਾਰਾ ਇੱਕ ਨਵੀਂ ਵੀਡੀਓ ਵਿੱਚ, ਤਦ ਤੱਕ ਸਾਰੇ ਮੇਰੇ ਦਰਸ਼ਕਾਂ ਨੂੰ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ।